ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭੱਟਾਂ ਦੇ ਸਵਈਆਂ ਦੇ ਵਿੱਚ ਇਹ ਤੁਸੀਂ ਲਿਖੀਆਂ ਹੋਈਆਂ ਪੰਕਤੀਆਂ ਵੇਖ ਰਹੇ ਹੋ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਇਹਨਾਂ ਦੇ ਵਿੱਚ ਤਿੰਨ ਸ਼ਬਦ ਨੇ, ਜਿਨ੍ਹਾਂ ਦੇ ਵਿੱਚ ਦੋ ਥਾਵਾਂ ਤੇ ਜਈਏ ਲੱਗੇ ਨੇ, ਇੱਕ ਥਾਂ ਤੇ ਵਿੱਚ ਵਾਵਾ ਆਇਆ ਹੈ। ਜਿਵੇਂ ਮਤ ਮਾਤਾ ਸੰਤੋਖ ਪਿਤਾ। ਹੁਣ ਇਹਨੂੰ ਮਾਤਾ ਪੋਲਾ ਸ਼ਬਦ ਹੈ, ਮਤ ਮਾਤਾ, ਮਾਤਾ ਨਹੀਂ ਕਹਿਣਾ। ਜੇ ਆਪਾਂ ਇਹਨੂੰ ਕੱਸ ਕੇ ਬੋਲਾਂਗੇ ਫਿਰ ਅਰਥ ਬਦਲ ਜਾਵੇਗਾ। ਮਾਤਾ ਜੇ ਅਧਕ ਲਾ ਕੇ ਬੋਲਦੇ ਹਾਂ, ਕੱਸ ਕੇ ਬੋਲਦੇ ਹਾਂ ਤੇ ਫਿਰ ਅਰਥ ਬਣ ਜਾਂਦਾ ਮਸਤਿਆ ਹੋਇਆ। ਪਰ ਇੱਥੇ ਸਤਿਗੁਰੂ ਜੀ ਨੇ ਮਤ ਨੂੰ ਮਾਤਾ ਕਿਹਾ, ਮਤ ਮਾਤਾ ਸੰਤੋਖ ਪਿਤਾ, ਸੰਤੋਖ ਪਿਤਾ। ਇਹ ਪਾਠ ਭੁੱਲ ਹੈ। ਮਾਤਾ, ਮਤ ਮਾਤਾ ਸੰਤੋਖ ਪਿਤਾ, ਉੱਥੇ ਵਿਸਰਾਮ ਲਾਉਣਾ। ਸਾਰ ਸਹਿਜ ਸਮਾਇਓ। ਹੁਣ ਇੱਥੇ ਸੰਗਤ ਜੀ ਸੱਸਾ ਤੇ ਮੰਮੇ ਨੂੰ ਕੰਨਾ ਹੈ, ਜਈਆ ਤੇ ਊੜੇ ਔਂਕੜ ਹੈ। ਜਦੋਂ ਇਸ ਦਾ ਉਚਾਰਨ ਹੋਵੇਗਾ ਸਮਾਇਓ, ਐੜੇ ਇੱਥੇ ਜਿਹੜਾ ਜਈਆ ਨੇ ਐੜਾ ਬਣ ਜਾਣਾ ਤੇ ਈੜੀ ਸਿਹਾਰੀ ਪਹਿਲਾਂ ਪਵੇਗੀ। ਸੱਸਾ ਮੰਮੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਸਮਾਇਓ। ਸੱਸਾ ਮੰਮੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਸਮਾਇਓ ਪਾਠ ਉਚਾਰਨ ਕਰਨਾ। ਆ ਜੋਨੀ ਸੰਭਵਿਓ। ਹੁਣ ਜਿਹੜਾ ਸੱਸੇ ਉੱਤੇ ਟਿੱਪੀ ਲੱਗੀ ਹੈ ਇਹ ਵੱਖਰੀ ਕਰ ਦੇਣੀ ਹੈ ਸੰਬੰਧਕ ਲਾ ਕੇ। ਸੰਬੰਧਕ ਲਾ ਕੇ ਭਵਿਓ, ਭਵ ਐੜਾ ਊੜੇ ਔਂਕੜ, ਭਵਿਓ ਸੰਭਵਿਓ, ਪਾਠ ਇਕੱਠਾ ਹੀ ਹੈ। ਉਚਾਰਨ ਲੱਗਿਆਂ ਸੰਭਵਿਓ ਸੰਭਵਿਓ ਇਸ ਤਰ੍ਹਾਂ ਉਚਾਰਨ ਕਰਨਾ ਕਿ ਜਿਹੜਾ ਸੱਸਾ ਹੈ ਵੱਖਰਾ ਸੰਬੰਧਕ ਲਾ ਕੇ ਪੜ੍ਹਨਾ। ਆ ਜੋਨੀ ਸੰਭਵਿਓ, ਇੱਥੇ ਵਿਸਰਾਮ ਹੈ। ਜਗਤ ਗੁਰ ਬਚਨ ਤਰਾਇਓ, ਇਹ ਵੀ ਉਸੇ ਤਰ੍ਹਾਂ ਪਾਠ ਉਚਾਰਨ ਕਰਨਾ। ਤੱਤਾ ਰਾਰੇ ਕੰਨਾ ਜਈਆ ਊੜੇ ਔਂਕੜ, ਉਚਾਰਨ ਕਰਾਂਗੇ ਜਦੋਂ ਤੱਤਾ ਰਾਰੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਉਚਾਰਨ ਹੋ ਗਿਆ ਤਰਾਇਓ। ਜੇ ਆਪਾਂ ਇੱਥੇ ਈੜੀ ਸਿਹਾਰੀ ਨਹੀਂ ਬੋਲਦੇ ਫਿਰ ਇਸ ਦਾ ਉਚਾਰਨ ਗਲਤ ਹੋ ਜਾਂਦਾ, ਤਰਾਜੋ ਤਰਾ ਯੋ ਇਸ ਤਰ੍ਹਾਂ ਬਣ ਜਾਂਦਾ। ਪਰ ਉਚਾਰਨ ਜਦੋਂ ਆਪਾਂ ਕਰਦੇ ਹਾਂ ਤਰਾਇਓ, ਇੱਥੇ ਈੜੀ ਦੀ ਆਵਾਜ਼ ਉਚਾਰਨ ਹੋ ਰਹੀ ਹੈ ਤੇ ਉਚਾਰਨ ਕਰਨਾ ਤੱਤਾ ਰਾਰਾ ਰਾਰੇ ਨੂੰ ਕੰਨਾ ਲੱਗਾ। ਈੜੀ ਸਿਹਾਰੀ ਜਈਆ ਜਿਹੜਾ ਹੈ ਇੱਥੇ ਐੜਾ ਬਣ ਜਾਣਾ ਤੇ ਊੜੇ ਔਂਕੜ, ਉਚਾਰਨ ਹੋ ਗਿਆ ਤਰਾਇਓ। ਮਤ ਮਾਤਾ ਸੰਤੋਖ ਪਿਤਾ ਸਰ ਸਹਿਜ ਸਮਾਇਓ, ਆਜੂਨੀ ਸੰਭਵਿਓ ਜਗਤ ਗੁਰ ਬਚਨ ਤਰਾਇਓ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਸਾਰੀ ਸੰਥਿਆ ਭੱਟਾਂ ਦੇ ਸਵਈਏ, ਸਹਿਸ ਕ੍ਰਿਥੀ ਗਾਥਾ ਫੁਨਹੇ ਚੌ ਬੋਲੇ, ਸੱਤ ਬਾਣੀਆਂ ਦੀ ਸੰਥਿਆ, ਸੁਖਮਣੀ ਸਾਹਿਬ ਬਾਵਨ ਅੱਖਰੀ, ਮਤਲਬ ਜਿੰਨੇ ਮਹਿੰਗੇ ਸ਼ਬਦ ਨੇ ਸਾਰਿਆਂ ਦੀ ਸੰਥਿਆ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।